ਸਾਰੇ ਬੱਚੇ ਜਿਨ੍ਹਾਂ ਨੇ ਨੱਬੇ ਪਰਸੈਂਟ ਤੋਂ ਵੱਧ ਅੰਕ ਹਾਸਲ ਕੀਤੇ ਨੇ ਉਹਨਾਂ ਐਗਜ਼ਾਮਸ ਦੇ ਵਿੱਚ, ਇਸ ਤੋਂ ਇਲਾਵਾ ਅਸੀਂ ਉਹਨਾਂ ਅਧਿਆਪਕਾਂ ਨੂੰ ਵੀ ਸਨਮਾਨਿਤ ਕੀਤਾ ਜਿਹੜੇ ਅਧਿਆਪਕਾਂ ਨੇ ਵਧੀਆ ਕੰਮ ਜਿਹੜਾ ਹੈ ਸਕੂਲਾਂ ਦੇ ਵਿੱਚ ਕੀਤਾ ਹੈ। ਢਾਈ ਕੁ ਸੌ ਬੱਚਾ ਸਾਡੇ ਕੋਲ ਪਿਛਲੇ ਸਾਲ ਨਿਕਲਿਆ ਸੀਗਾ। ਇਸ ਵਾਰੀ ਅਸੀਂ ਕ੍ਰਾਈਟੀਰੀਆ ਨੱਬੇ ਪਰਸੈਂਟ ਦਾ ਅਤੇ ਉਸ ਤੋਂ ਅਬਵ ਰੱਖਿਆ ਕਿ ਲਗਭਗ ਤਿੰਨ ਸੌ ਬੱਚਾ ਜਿਹੜਾ ਹੈ ਸਾਡੇ ਕੋਲ ਅੱਜ ਪਹੁੰਚਿਆ। ਸੋ ਮੈਨੂੰ ਬੜੀ ਖੁਸ਼ੀ ਆ ਕਿ ਮਤਲਬ ਇੰਪਰੂਵ ਹੋ ਰਿਹਾ ਸਿੱਖਿਆ ਦਾ ਸਿਸਟਮ। ਸਾਡਾ ਸਕੂਲ ਆਫ ਐਮੀਨੈਂਸ ਆ ਜੰਡਿਆਲਾ ਗੁਰੂ, ਉਹਦੇ ਵਿੱਚੋਂ ਚੌਂਤੀ ਬੱਚੇ ਜਿਹੜੇ ਨੇ ਅੱਜ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਏ ਨੇ।
ਅੱਜ ਸਰਦਾਰ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਜਿਹੜਾ ਸਨਮਾਨ ਸਮਾਰੋਹ ਜੰਡਿਆਲਾ ਗੁਰੂ ਵਿਖੇ ਰੱਖਿਆ ਗਿਆ ਸੀ, ਉਹਦੇ ਸੰਬੰਧ ਵਿੱਚ ਮੇਰੇ ਨਾਲ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਦੀ ਗੱਲਬਾਤ ਕਰ ਲਈ। ਸਰ ਸਰ ਅੱਜ ਦਾ ਜਿਹੜਾ ਪ੍ਰੋਗਰਾਮ ਕਿਸ ਤਰ੍ਹਾਂ ਰਿਹਾ?
ਦੇਖੋ, ਅੱਜ ਅਸੀਂ ਆਪਣੇ ਹਲਕੇ ਦੇ ਜਿੰਨੇ ਵੀ ਬੱਚੇ ਦਸਵੀਂ ਤੋਂ ਬਾਰ੍ਹਵੀਂ ਦੇ ਜਿਹੜੇ ਬੋਰਡ ਦੇ ਐਗਜ਼ਾਮ ਹੁੰਦੇ ਨੇ, ਚਾਹੇ ਉਹ ਸੀ ਬੀ ਐਸ ਈ ਦੇ ਨੇ, ਚਾਹੇ ਆਈ ਸੀ ਐਸ ਈ ਦੇ ਨੇ, ਚਾਹੇ ਸਾਡੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨੇ, ਸਾਰੇ ਬੱਚੇ ਜਿਨ੍ਹਾਂ ਨੇ ਨੱਬੇ ਪਰਸੈਂਟ ਤੋਂ ਵੱਧ ਅੰਕ ਹਾਸਲ ਕੀਤੇ ਨੇ ਉਹਨਾਂ ਐਗਜ਼ਾਮਸ ਦੇ ਵਿੱਚ, ਉਹਨਾਂ ਦਾ ਅਸੀਂ ਸਾਰੇ ਹਲਕੇ ਦਾ ਇਹ ਸਨਮਾਨ ਸਮਾਰੋਹ ਰੱਖਿਆ ਸੀਗਾ, ਜਿਹਦੇ ਵਿੱਚ ਡੀ ਸੀ ਸਾਹਿਬ, ਐਸ ਐਸ ਪੀ ਸਾਹਿਬ ਔਰ ਯੰਗ ਆਫੀਸਰਸ ਜਿਹੜੇ ਬੱਚਿਆਂ ਨੂੰ ਮੋਟੀਵੇਟ ਕਰ ਸਕਦੇ ਨੇ, ਉਹਨਾਂ ਨੂੰ ਬੁਲਾਇਆ ਸੀਗਾ ਕਿ ਉਹ ਆਪਣੀ ਜ਼ਿੰਦਗੀ ਦੇ ਐਕਸਪੀਰੀਅੰਸਿਸ ਜਿਹੜੇ ਨੇ ਉਹ ਬੱਚਿਆਂ ਨਾਲ ਸਾਂਝੇ ਕਰਨ ਔਰ ਬੱਚਿਆਂ ਨੂੰ ਮੋਟੀਵੇਟ ਕਰਨ ਕਿ ਕਿਵੇਂ ਆਪਾਂ ਹਾਇਰ ਪੋਸਟ ਦੇ ਉੱਤੇ ਜਿਹੜੇ ਆ ਉਹ ਜਾ ਸਕਦੇ ਹਾਂ। ਸੋ ਬੜਾ ਸਫਲ ਪ੍ਰੋਗਰਾਮ ਰਿਹਾ। ਸਾਡੇ ਕਾਫੀ ਲਗਭਗ ਤਿੰਨ ਸੌ ਬੱਚਾ ਅਰਾਊਂਡ ਬਤਾਲੀ ਸਕੂਲਾਂ ਦੇ ਵਿੱਚੋਂ ਸਾਡੇ ਕੋਲ ਪਹੁੰਚਿਆ ਸੀਗਾ। ਇਸ ਤੋਂ ਇਲਾਵਾ ਅਸੀਂ ਉਹਨਾਂ ਅਧਿਆਪਕਾਂ ਨੂੰ ਵੀ ਸਨਮਾਨਿਤ ਕੀਤਾ ਜਿਹੜੇ ਅਧਿਆਪਕਾਂ ਨੇ ਵਧੀਆ ਕੰਮ ਜਿਹੜਾ ਹੈ ਸਕੂਲਾਂ ਦੇ ਵਿੱਚ ਕੀਤਾ ਹੈ ਔਰ ਜਿਨ੍ਹਾਂ ਦੇ ਐਲੀਮੈਂਟਰੀ ਸਕੂਲਾਂ ਦੇ ਜਿਹੜੇ ਅਧਿਆਪਕ ਨੇ, ਜਿਨ੍ਹਾਂ ਦੇ ਬੱਚੇ ਨਵੋਦਿਆ ਵਿਦਿਆਲਿਆ ਦੇ ਵਿੱਚ ਸਿਲੈਕਟ ਹੋਏ ਨੇ, ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕੀਤਾ। ਸੋ ਸਾਡਾ ਮੇਨ ਮੋਟਿਵ ਇਹ ਸੀਗਾ ਕਿ ਬੱਚੇ ਜਿਹੜੇ ਨੇ ਉਹ ਮੋਟੀਵੇਟ ਹੋਣ, ਬੱਚਿਆਂ ਨੂੰ ਇੱਕ ਰਾਹ ਦਿਸੇ ਕਿ ਅੱਗੇ ਜਾ ਕੇ ਅਸੀਂ ਕਿਹੜੇ ਕਿਹੜੇ ਫੀਲਡ ਦੇ ਵਿੱਚ ਜਾ ਸਕਦੇ ਹਾਂ ਔਰ ਤਰੱਕੀ ਹਾਸਲ ਕਰ ਸਕਦੇ ਹਾਂ।
ਇਸ ਤੋਂ ਪਹਿਲਾਂ ਵੀ ਆਪਾਂ ਲਾਸਟ ਈਅਰ ਵੀ ਪ੍ਰੋਗਰਾਮ ਕੀਤਾ ਸੀ, ਉਹ ਉਹ ਹੁਣ ਦੇ ਵਿੱਚ ਤੇ ਉਦੋਂ ਵਿੱਚ ਕਿੰਨੇ ਕੁ ਬੱਚੇ ਵੱਧ ਆਏ?
ਹਾਂ, ਦੇਖੋ, ਇਸ ਤੋਂ ਪਹਿਲਾਂ ਮੈਂ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੀ ਸੀਗੀ ਬਾਈ ਦੇ ਵਿੱਚ, ਉਦੋਂ ਮੈਂ ਕੋਸ਼ਿਸ਼ ਕੀਤੀ ਸੀਗੀ ਕਿ ਬੱਚੇ ਜਿਹੜੇ ਨੇ ਉਹ ਲੱਭੇ ਜਾਣ, ਪਰ ਮੈਨੂੰ ਵੀ ਉਹ ਸੈਕੰਡਰੀ ਵੱਲੋਂ ਕੋਈ ਜ਼ਿਆਦਾ ਰਿਸਪੋਂਸ ਨਹੀਂ ਮਿਲਿਆ, ਕਿਉਂਕਿ ਜ਼ਿਆਦਾ ਕੋਈ ਬੱਚੇ ਹੈ ਨਹੀਂ ਸੀਗੇ ਜਿਨ੍ਹਾਂ ਦੇ ਜ਼ਿਆਦਾ ਮਾਰਕਸ ਆਏ ਹੋਣ। ਸੋ ਉਹ ਸਾਲ ਤਾਂ ਸਕਿਪ ਹੋ ਗਿਆ। ਪਿਛਲੇ ਸਾਲ ਫਿਰ ਅਸੀਂ ਜਿਹੜੇ ਆ ਉਹ ਲਗਭਗ ਢਾਈ ਸੌ ਬੱਚਾ, ਉਦੋਂ ਅਸੀਂ ਕ੍ਰਾਈਟੀਰੀਆ ਜਿਹੜਾ ਉਹ ਅੱਸੀ ਪਰਸੈਂਟ ਤੋਂ ਵੱਧ ਰੱਖਿਆ ਸੀਗਾ ਕਿ ਅੱਸੀ ਪਰਸੈਂਟ ਤੋਂ ਵੱਧ ਜਿਹੜੇ ਬੱਚੇ ਆਏ ਨੇ ਉਹਨਾਂ ਨੂੰ ਸਨਮਾਨਿਤ ਕਰਾਂਗੇ। ਸੋ ਢਾਈ ਕੁ ਸੌ ਬੱਚਾ ਸਾਡੇ ਕੋਲ ਪਿਛਲੇ ਸਾਲ ਨਿਕਲਿਆ ਸੀਗਾ। ਇਸ ਵਾਰੀ ਅਸੀਂ ਕ੍ਰਾਈਟੀਰੀਆ ਨੱਬੇ ਪਰਸੈਂਟ ਦਾ ਅਤੇ ਉਸ ਤੋਂ ਅਬਵ ਰੱਖਿਆ ਕਿ ਲਗਭਗ ਤਿੰਨ ਸੌ ਬੱਚਾ ਜਿਹੜਾ ਹੈ ਉਹ ਸਾਡੇ ਕੋਲ ਅੱਜ ਪਹੁੰਚਿਆ। ਸੋ ਮੈਨੂੰ ਬੜੀ ਖੁਸ਼ੀ ਆ ਕਿ ਮਤਲਬ ਇੰਪਰੂਵ ਹੋ ਰਿਹਾ ਸਿੱਖਿਆ ਦਾ ਸਿਸਟਮ। ਸਾਡੇ ਸਰਕਾਰੀ ਸਕੂਲਾਂ ਦੇ ਵੀ ਕਾਫੀ ਬੱਚੇ ਇਹਦੇ ਵਿੱਚ ਜਿਹੜੇ ਨੇ ਅੱਜ ਪਹੁੰਚੇ ਨੇ। ਸਾਡਾ ਸਕੂਲ ਆਫ ਐਮੀਨੈਂਸ ਆ ਜੰਡਿਆਲਾ ਗੁਰੂ, ਉਹਦੇ ਵਿੱਚੋਂ ਚੌਂਤੀ ਬੱਚੇ ਜਿਹੜੇ ਨੇ ਅੱਜ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਏ ਨੇ, ਜਿਨ੍ਹਾਂ ਦੇ ਨੰਬਰ ਜਿਹੜੇ ਨੱਬੇ ਨੱਬੇ ਪਰਸੈਂਟ ਤੋਂ ਵੱਧ ਸੀ।
ਜਦੋਂ ਇਸ ਤਰ੍ਹਾਂ ਦਾ ਹੁੰਦਾ, ਬੱਚੇ ਕਿੰਨੀ ਖੁਸ਼ੀ ਪ੍ਰਾਪਤ ਹੁੰਦੀ ਹੈ?
ਦੇਖੋ, ਬੱਚੇ ਆਏ ਨੇ, ਬੱਚਿਆਂ ਦੇ ਪੇਰੈਂਟਸ ਆਏ ਨੇ, ਨਾਲ ਸਕੂਲਾਂ ਦੇ ਅਧਿਆਪਕ ਆਏ ਨੇ। ਬਹੁਤ ਵਧੀਆ, ਪੇਰੈਂਟਸ ਨੂੰ ਵੀ ਬੜੀ ਖੁਸ਼ੀ ਹੁੰਦੀ ਆ ਕਿ ਉਹਨਾਂ ਦੇ ਬੱਚਿਆਂ ਦੀ ਕੋਈ ਅਚੀਵਮੈਂਟ ਆ, ਔਰ ਜਿਹੜੇ ਟੀਚਰ ਸਾਹਿਬਾਨ ਨੇ ਉਹਨਾਂ ਦੀ ਵੀ ਬੜੀ ਹੌਸਲਾ ਅਫਜ਼ਾਈ ਹੁੰਦੀ ਹੈ ਕਿ ਅਸੀਂ ਮਿਹਨਤ ਕੀਤੀ ਆ ਅਤੇ ਸਾਡੇ ਬੱਚੇ ਸਨਮਾਨਿਤ ਹੋ ਰਹੇ ਨੇ। ਸੋ ਬੱਚੇ ਆਪਣੇ ਆਪ ਦੇ ਵਿੱਚ ਬਹੁਤ ਖੁਸ਼ ਸੀਗੇ, ਕਿਉਂਕਿ ਮੈਂ ਪਿਛਲੀ ਵਾਰੀ ਵੀ ਕਿਹਾ ਸੀਗਾ ਕਿ ਅਗਲੀ ਵਾਰੀ ਆਪਾਂ ਤਾਦਾਦ ਗਿਣਤੀ ਜਿਹੜੀ ਆ ਹੋਰ ਬੱਚਿਆਂ ਦੀ ਵਧਾਵਾਂਗੇ। ਸੋ ਮੈਂ ਨਿੱਜੀ ਤੌਰ 'ਤੇ ਹਰ ਸਕੂਲ ਦੇ ਵਿੱਚ ਲਗਭਗ ਜਾਂਦਾ ਰਹਿੰਦਾ। ਮੈਂ ਆਪਣੇ ਹਰ ਸਕੂਲ, ਹਰ ਹਲਕੇ ਦਾ ਹਰ ਸਕੂਲ ਜਿਹੜਾ ਮੈਂ ਉਹ ਦੇਖਿਆ ਹੋਇਆ, ਉਹਦੇ ਵਿੱਚ ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਨੇ, ਪੜ੍ਹਾਈ ਨਾਲ ਸੰਬੰਧਿਤ ਬੱਚਿਆਂ ਨੂੰ ਲੈ ਕੇ ਕੋਈ ਇਸ਼ੂ ਆ, ਟੀਚਰ ਸਾਹਿਬਾਨਾਂ ਨੂੰ ਲੈ ਕੇ ਕੋਈ ਇਸ਼ੂ ਆ ਜਾਂ ਕੋਈ ਬਿਲਡਿੰਗ ਦਾ ਇਸ਼ੂ ਆ, ਉਹ ਅਸੀਂ ਸਾਰੇ ਮੈਂ ਸਮੇਂ ਸਮੇਂ 'ਤੇ ਉਹਨਾਂ ਦਾ ਰਿਵਿਊ ਜਿਹੜਾ ਉਹ ਕਰਦਾ ਰਹਿੰਦਾ। ਸੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ, ਜਿਨ੍ਹਾਂ ਨੇ ਸਿੱਖਿਆ ਅਤੇ ਸਿਹਤ ਦੇ ਉੱਤੇ ਤੁਹਾਨੂੰ ਪਤਾ ਬਹੁਤ ਜ਼ਿਆਦਾ ਐਮਫਸਾਈਜ਼ ਕੀਤਾ ਹੋਇਆ, ਸੋ ਸਰਕਾਰ ਦੀ ਪਾਲਿਸੀ ਅਤੇ ਸਕੂਲ ਆਫ ਐਮੀਨੈਂਸ ਬਣਾ ਕੇ ਸਕੂਲਾਂ ਦੇ ਵਿੱਚ ਵਧੀਆ ਸਿੱਖਿਆ ਪ੍ਰੋਵਾਈਡ ਕਰਨੀ, ਅਤੇ ਉਹਦਾ ਹੀ ਨਤੀਜਾ ਹੈ ਕਿ ਅੱਜ ਕਾਫੀ ਇੰਪਰੂਵ ਇੰਪਰੂਵਮੈਂਟ ਜਿਹੜੀ ਆ ਉਹ ਸਿੱਖਿਆ ਦੇ ਖੇਤਰ ਦੇ ਵਿੱਚ ਦੇਖ ਰਹੀ ਹੈ।
ਅਹ ਹਾਕੀ ਖਿਡਾਰੀ ਅਹ ਕਾਫੀ ਹਾਕੀ ਟੀਮ ਨੇ ਜਿਹੜਾ ਵਾ ਅਹ ਮਤਲਬ ਕਿ ਤਮਗਾ ਜਿਹੜਾ ਜਿੱਤਿਆ, ਸੋਨਾ ਮੈਡਲ ਜਿਹੜਾ ਸ- ਭਾਰਤ ਦੀ ਝੋਲੀ ਵਿੱਚ ਪਾਇਆ, ਕਿਸ ਤਰ੍ਹਾਂ ਲੱਗ ਰਿਹਾ?
ਦੇਖੋ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੇ ਤਮਗੇ ਜਿਹੜੇ ਨੇ ਆਪਣੇ ਦੇਸ਼ ਵਾਸਤੇ ਆਉਂਦੇ ਨੇ, ਔਰ ਮੈਨੂੰ ਤਾਂ ਹੋਰ ਵੀ ਜ਼ਿਆਦਾ ਖੁਸ਼ੀ ਆ ਕਿ ਮੇਰੇ ਆਪਣੇ ਇਲਾਕੇ ਦੇ ਬੱਚੇ ਨੇ, ਜਿਨ੍ਹਾਂ ਨੇ, ਉਹਨਾਂ ਖਿਡਾਰੀ ਨੇ ਜਿਨ੍ਹਾਂ ਨੇ ਇਹ ਅੱਗੇ ਜਿਹੜਾ ਵਾਧਾ ਮਾਰਿਆ। ਸਾਡੇ ਇਲਾਕੇ ਇੱਕ ਹਲਕੇ ਦਾ ਖਲਹਿਰਾ ਪਿੰਡ ਦਾ ਗੁਰਜੰਟ ਸਿੰਘ, ਉੱਥੋਂ ਬਿਲੋਂਗ ਕਰਦਾ। ਜਰਮਨਜੀਤ ਸਾਡੇ ਮੇਰੇ ਹੀ ਹਲਕੇ ਦਾ ਰਸਦਾਨ ਪਿੰਡ ਆ, ਉੱਥੋਂ ਤੋਂ ਹਰਮਨ ਲਾਗੇ ਸਾਡੇ ਫੱਤੂਵਾਲ ਪਿੰਡ ਆ, ਉੱਥੋਂ ਤੋਂ ਮੈਂ ਉਹਨਾਂ ਨੂੰ ਵਧਾਈ ਵੀ ਦਿੱਤੀ ਆ, ਸ਼ੁਭਕਾਮਨਾਵਾਂ ਵੀ ਦਿੱਤੀਆਂ ਨੇ, ਵੈਸੇ ਵੀ ਮਿਲਦੇ ਰਹਿੰਦੇ ਨੇ। ਸੋ ਮੈਂ ਫੋਨ 'ਤੇ ਉਹਨਾਂ ਨਾਲ, ਉਹਨਾਂ ਦੇ ਪੇਰੈਂਟਸ ਦੇ ਨਾਲ ਗੱਲ ਕਰਕੇ ਵਧਾਈ ਵੀ ਦਿੱਤੀ ਆ, ਔਰ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਬੱਚੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। ਸਾਡੇ ਹੋਰ ਵੀ ਇਲਾਕੇ ਦੇ ਜਿਹੜੇ ਖਿਡਾਰੀ ਨੇ, ਉੱਭਰਦੇ ਖਿਡਾਰੀ ਨੇ, ਉਹ ਇਹਨਾਂ ਨੂੰ ਦੇਖ ਕੇ ਹੋਰ ਵੀ ਖੁਸ਼ ਹੋਣਗੇ, ਹੋਰ ਵੀ ਉਤਸ਼ਾਹਤ ਹੋਣਗੇ ਔਰ ਖੇਡਾਂ ਦੇ ਵਿੱਚ ਹੋਰ ਜ਼ਿਆਦਾ ਪਾਰਟੀਸਪੇਟ ਕਰਨਗੇ।
ਇਲਾਕੇ ਦੀ ਲੋਕ ਔਰ ਪਰਿਵਾਰ ਜਿਹੜੇ ਆ, ਜਿਸ ਤਰ੍ਹਾਂ ਅਸੀਂ ਅ, ਗੁਰਜੰਟ ਅ, ਗੁਰਜੰਟ ਸਿੰਘ ਦੇ ਪਰਿਵਾਰ ਨਾਲ ਗੱਲਬਾਤ ਕੀਤੀ ਔਰ ਤੇ ਤਿੰਮੋਵਾਲ ਜਿਹੜੇ ਆ ਹਰ ਅ, ਹਰਮਨਪ੍ਰੀਤ ਨਾਲ ਗੱਲਬਾਤ, ਉਹਨਾਂ ਨੇ ਕਿਹਾ ਵੀ ਇੱਕ ਸਟੇਡੀਅਮ ਬਣਾਉਣਾ ਚਾਹੀਦਾ, ਮੰਗ ਕੀਤੀ ਹੈ।
ਹਾਂਜੀ ਹਾਂਜੀ। ਹਾਂ ਹਾਂ ਮੈਨੂੰ ਉਹਨਾਂ ਨੇ ਕਿਹਾ ਸੀ ਪਿਛਲੇ ਸਾਲ ਵੀ ਜਦੋਂ ਇਹ ਮੈਡਲ ਲੈ ਕੇ ਆਏ ਸੀਗੇ, ਉਦੋਂ ਵੀ ਅਸੀਂ ਪ੍ਰਪੋਜ਼ਲ ਜਿਹੜਾ ਬਣਾਇਆ ਹੋਇਆ। ਸੋ ਅਸੀਂ ਜ਼ਰੂਰ ਇੱਕ ਇਸ ਇਲਾਕੇ ਵਾਸਤੇ ਮੈਂ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਨੂੰ ਵੀ ਬੇਨਤੀ ਕਰੂੰਗਾ, ਉਹਨਾਂ ਕੋਲ ਜਾਊਂਗਾ ਵੀ ਕਿ ਸਾਡੇ ਇਲਾਕੇ ਦੀ ਬੜੀ ਵੱਡੀ ਦੇਣ ਆ ਗੇਮਸ ਦੇ ਖੇਤਰ ਦੇ ਵਿੱਚ, ਖਾਸ ਤੌਰ 'ਤੇ ਹਾਕੀ ਦੇ ਖੇਤਰ ਦੇ ਵਿੱਚ। ਸੋ ਇੱਕ ਹਾਕੀ ਦਾ ਸਟੇਡੀਅਮ ਮੈਂ ਜ਼ਰੂਰ ਬੇਨਤੀ ਕਰੂੰਗਾ ਕਿ ਜੰਡਿਆਲੇ ਹਲਕੇ ਦੇ ਵਿੱਚ ਜਿਹੜਾ ਉਹ ਬਣਾਇਆ ਜਾਵੇ।
ਮੰਤਰੀ ਸਾਹਿਬ, ਇੱਕ ਨੈਸ਼ਨਲ ਹਾਈਵੇ, ਗਡਕਰੀ ਸਾਹਿਬ ਦਾ ਬਿਆਨ ਆਇਆ ਵੀ ਜਿਹੜਾ ਨੈਸ਼ਨਲ ਜਿਹੜੇ ਹਾਈਵੇ ਜਿਹੜੇ ਬਣ ਰਹੇ ਸੀ, ਉਹਦੇ ਵਿੱਚ ਮਤਲਬ ਕਿ ਪੰਜਾਬ ਸਰਕਾਰ ਦੀ ਵਰਕ ਜੇ ਜ਼ਮੀਨ ਜਿਹੜੀ ਆ ਨਹੀਂ ਐਕਵਾਇਰ ਕੀਤੀ ਗਈ, ਉਹਦੇ ਕਰਕੇ ਜਿਹੜਾ ਇਹ ਕੈਂਸਲ ਕੀਤਾ ਗਿਆ।
ਦੇਖੋ, ਕੈਂਸਲ ਨਹੀਂ ਕੀਤੇ ਗਏ। ਜ਼ਮੀਨ ਅਕਵਾਇਰ ਨੂੰ ਲੈ ਕੇ ਕੁਝ ਛੋਟੀਆਂ ਮੋਟੀਆਂ ਪ੍ਰੋਬਲਮਸ ਹੈਗੀਆਂ ਸੀਗੀਆਂ, ਉਹ ਅਸੀਂ ਸੋਲਵ ਕਰ ਰਹੇ ਹਾਂ। ਸਾਡੇ ਸਾਰੇ ਅਧਿਕਾਰੀ, ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਜਿਹੜੇ ਨੇ ਉਹ ਮੀਟਿੰਗਸ ਕਰ ਰਹੇ ਨੇ ਸਟੇਕ ਹੋਲਡਰਸ ਦੇ ਨਾਲ। ਸੋ ਅਸੀਂ ਜਲਦੀ ਉਹ ਜਿਹੜੀਆਂ ਮੁਸ਼ਕਲਾਂ ਨੇ ਉਹਨੂੰ ਨਿਪਟਾਵਾਂਗੇ ਔਰ ਕੋਈ ਵੀ ਜਿਹੜਾ ਟਰਮੀਨੇਟ ਪ੍ਰੋਜੈਕਟ ਟਰਮੀਨੇਟ ਨਹੀਂ ਹੋਇਆ। ਕੰਟਰੈਕਟ ਜ਼ਰੂਰ ਟਰਮੀਨੇਟ ਹੋਏ ਨੇ। ਕੰਟਰੈਕਟ ਤਾਂ ਦੇਖੋ ਕੋਈ ਜਗ੍ਹਾ ਨਹੀਂ ਮਿਲੀ ਜਾਂ ਕੋਈ ਹੋਰ ਇਸ਼ੂ ਆ ਗਿਆ ਜਾਂ ਕੋਈ ਫੋਰੈਸਟ ਕਲੀਅਰੈਂਸ ਦਾ ਇਸ਼ੂ ਆ ਗਿਆ, ਸੋ ਉਹਦੇ ਵਿੱਚ ਟਾਈਮ ਲੱਗਦਾ। ਜੇ ਉਸ ਤੋਂ ਪਹਿਲਾਂ ਕੰਟਰੈਕਟ ਦੇ ਦਿੱਤਾ ਜਾਵੇ ਅਤੇ ਉਸ ਤੋਂ ਬਾਅਦ ਫਿਰ ਕੰਟਰੈਕਟਰ ਆਪਣੀ ਮਸ਼ੀਨਰੀ ਵਗੈਰਾ ਲੈ ਕੇ ਉੱਥੇ ਆ ਜਾਂਦਾ, ਉਹ ਫਿਰ ਉਹਨਾਂ ਦੀ ਮਸ਼ੀਨਰੀ ਦੀ ਵੀ ਵੇਸਟੇਜ ਹੁੰਦੀ ਆ। ਸੋ ਕਈ ਵਾਰੀ ਇਹੋ ਜਿਹੇ ਕੰਟਰੈਕਟ ਟਰਮੀਨੇਟ ਕਰਨੇ ਪੈਂਦੇ ਨੇ, ਕੰਟਰੈਕਟ ਨਾਟ ਪ੍ਰੋਜੈਕਟ। ਪ੍ਰੋਜੈਕਟ ਤਾਂ ਚੱਲਣਗੇ ਹੀ, ਪ੍ਰੋਜੈਕਟ ਜਿਹੜੇ ਨੇ ਉਹ ਜਿਹੜੀ ਕੰਟਰੈਕਟ ਬਾਅਦ ਦੇ ਵਿੱਚ ਉਹਦੀ ਟੈਂਡਰਿੰਗ ਹੋ ਜਾਏਗੀ, ਕੋਈ ਹੋਰ ਆ ਜਾਏਗਾ। ਸੋ ਪ੍ਰੋਜੈਕਟ ਕੋਈ ਵੀ ਪੰਜਾਬ ਦਾ ਜਿਹੜਾ ਆ ਉਹ ਟਰਮੀਨੇਟ ਨਹੀਂ ਹੋਇਆ, ਕੰਟਰੈਕਟ ਹੋਏ ਨੇ। ਉਹ ਅਸੀਂ ਬਹੁਤ ਜਲਦ ਜਿਹੜੇ ਨੇ ਉਹ ਜ਼ਮੀਨ ਦੀ ਜਿਹੜੀ ਸਮੱਸਿਆ ਹੈ ਅਕਵਾਇਰ ਕਰਨ ਦੀ, ਉਹ ਅਸੀਂ ਕਰਕੇ, ਕੁਝ ਕੇਸ ਸਾਡੇ ਆਰਬੀਟ੍ਰੇਸ਼ਨ ਦੇ ਵਿੱਚ ਲੱਗੇ ਹੋਏ ਨੇ, ਕੁਝ ਡਿਸਬਰਸਮੈਂਟ ਜਿਹੜੀ ਆ ਉਹ ਕਾਲਾਸ ਜਿਹੜੇ competent authority for land acquisition ਹੁੰਦੇ ਨੇ, ਉਹਨਾਂ ਦੇ ਵਿੱਚ S D Ms, D R Os, ਸੋ ਅਸੀਂ ਉਹਨਾਂ ਨੂੰ ਵੀ ਹਦਾਇਤਾਂ ਜਾਰੀ ਕੀਤੀਆਂ ਨੇ ਕਿ ਇਹ ਜਿਹੜੀ ਜ਼ਮੀਨ ਅਕਵਾਇਰ ਕਰਨ ਦੇ ਮਸਲੇ ਨੇ, ਇਹਨਾਂ ਨੂੰ ਜਲਦ ਤੋਂ ਜਲਦ ਇਹਨਾਂ ਦਾ ਨਿਪਟਾਰਾ ਕੀਤਾ ਜਾਵੇ।
ਬਹੁਤ ਬਹੁਤ ਧੰਨਵਾਦ। ਇਹ ਸਨ ਸਰਦਾਰ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ, ਜਿਨ੍ਹਾਂ ਨਾਲ ਅਸੀਂ ਗੱਲ ਕੀਤੀ। ਅੱਜ ਸਨਮਾਨ ਸਮਾਰੋਹ ਜਿਹੜਾ ਵਾ ਕਾਫੀ ਵਧੀਆ ਪ੍ਰੋਗਰਾਮ ਸੀਗਾ, ਉਹਦੇ ਵਿੱਚ ਡੀਸੀ ਸਾਹਿਬ ਵੀ ਪਹੁੰਚੇ ਸੀਗੇ ਔਰ ਕਾਫੀ ਜਿਹੜੇ ਬੱਚਿਆਂ ਦੇ ਪਰਿਵਾਰ ਔਰ ਬੱਚੇ ਜਿਹੜੇ ਬਹੁਤ ਖੁਸ਼ ਸੀਗੇ ਕਿ ਸਨਮਾਨ ਸਮਾਰੋਹ ਜਿਹੜਾ ਇੱਕ ਹੋਣਾ ਇੱਕ ਬੜੀ ਵੱਡੀ ਗੱਲ ਆ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਦੂਸਰਾ ਸਨਮਾਨ ਸਮਾਰੋਹ ਇੰਦਰ ਪੈਲੇਸ ਜੰਡਿਆਲਾ ਗੁਰੂ ਵਿੱਚ ਕਰਾਇਆ ਕੀ ਕਰਾਇਆ ਗਿਆ ਔਰ ਬੱਚੇ ਵੀ ਬਹੁਤ ਬਹੁਤ ਖੁਸ਼ ਸੀਗੇ ਔਰ ਇਹਨਾਂ ਨੇ ਇਸ ਗੱਲ ਦੀ ਵਧਾਈ ਦਿੱਤੀ ਆ ਕਿਉਂਕਿ ਬਹੁਤ ਵਧੀਆ ਉਪਰਾਲਾ ਬੱਚਿਆਂ ਦੇ ਜਿਹੜੇ ਵੱਡੇ ਇਸ ਤੋਂ ਬਾਅਦ ਹੁਣ ਜਿਹੜੀ ਇਹਨਾਂ ਨੇ ਇਹ ਗੱਲ ਕਹੀ ਹੈ, ਇਸ ਤੋਂ ਵੇਖ ਕੇ ਜਿਸ ਤਰ੍ਹਾਂ ਸਨਮਾਨ ਸਮਾਰੋਹ ਇਸ ਤੋਂ ਵੱਲ ਵੇਖ ਕੇ ਹੀ ਹੋਰ ਜਿਹੜੇ ਬੱਚੇ ਆ ਇਹਦੇ ਵੱਲ ਜਿਹੜਾ ਪੜ੍ਹਾਈ ਵੱਲ ਆਕਰਸ਼ਿਤ ਹੋਣਗੇ ਔਰ ਵੱਧ ਨੰਬਰ ਜਿਹੜੇ ਪਰਸੈਂਟੇਜ ਲੈ ਕੇ ਜਿਹੜੇ ਆ ਆਪਣਾ ਨਾਮ ਰੋਸ਼ਨ ਕਰਨਗੇ। ਜੰਡਿਆਲਾ ਗੁਰੂ ਤੋਂ Rozana Spokesman ਲਈ ਅਸ਼ਵਨੀ ਸ਼ਰਮਾ ਦੀ ਰਿਪੋਰਟ।